ਦੋਸਤੋ, ਸਮਾਜ ਵਿੱਚ, ਸਿਆਸਤ ਵਿੱਚ, ਸਿਆਸਤਦਾਨਾਂ ਦੇ ਵਿੱਚ, ਸਰਕਾਰਾਂ ਦੇ ਵਿੱਚ ਅਕਸਰ ਗੱਲ ਚੱਲਦੀ ਏ ਨੈਤਿਕ ਕਦਰਾਂ ਕੀਮਤਾਂ ਦੀ। ਕੋਈ ਵੀ ਸਕੈਮ ਹੋ ਜਾਏ, ਕੋਈ ਭ੍ਰਿਸ਼ਟਾਚਾਰ ਦਾ ਕੇਸ ਨਿਕਲ ਆਏ, ਤਾਂ ਇੱਕ ਪਾਰਟੀ ਫਟਾਫਟ ਦੂਜੀ ਪਾਰਟੀ ਨੂੰ ਕਹਿੰਦੀ ਏ ਕਿ ਇਹਨਾਂ ਨੂੰ ਨੈਤਿਕ ਦੇ ਨੈਤਿਕਤਾ ਦੇ ਆਧਾਰ 'ਤੇ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿ ਨੈਤਿਕਤਾ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਇਹਨਾਂ ਨੇ ਕਾਇਮ ਰੱਖੀਆਂ, ਇਹਨਾਂ ਨੂੰ ਆਪਣੇ ਅਹੁਦੇ 'ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ। ਖੈਰ, ਇਹ ਵੱਖ-ਵੱਖ ਪਾਰਟੀਆਂ ਸਾਰੀਆਂ ਹੀ ਵੱਖ-ਵੱਖ ਸਮਿਆਂ 'ਤੇ ਕਹਿੰਦੀਆਂ ਨੇ, ਪਰ ਇੱਕ ਫੈਸਲਾ ਆਇਆ ਹੈ ਥਾਈਲੈਂਡ ਤੋਂ। ਥਾਈਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਉੱਥੋਂ ਦੇ ਸੰਵਿਧਾਨਿਕ ਕੋਰਟ ਨੇ ਨੈਤਿਕਤਾ, ਹਾਂ ਹਾਂ ਨੈਤਿਕਤਾ ਦੀ ਗੱਲ ਕਰ ਰਿਹਾ ਮੈਂ, ਨੈਤਿਕ ਕਦਰਾਂ ਕੀਮਤਾਂ ਨੂੰ ਫੋਲੋ ਨਾ ਕਰਨ ਵਿੱਚ, ਜਾਂ ਇਹ ਤੁਸੀਂ ਸਮਝੋ ਕਿ ਉਹਨਾਂ ਦੀ ਉਲੰਘਣਾ ਕਰਨ ਦੇ ਲਈ ਉਹਨਾਂ ਨੇ ਉਹਨਾਂ ਨੂੰ ਆਪਣੇ ਅਹੁਦੇ ਤੋਂ ਹਟਾ ਦਿੱਤਾ ਹੈ। ਹੁਣ ਇਹ ਗੱਲ ਇਹ ਹੈ ਵੀ ਇਹ ਅਸਲ ਮਾਮਲਾ ਕੀ ਸੀ, ਇਹ ਵੀ ਮੈਂ ਦੱਸਦਾ ਚੱਲਾਂ ਕਿ ਮਾਮਲਾ ਇੰਝ ਸੀ ਕਿ ਉਹਨਾਂ ਨੇ ਆਪਣੇ ਇੱਕ ਸਾਥੀ ਨੂੰ ਆਪਣੀ ਕੈਬਨਿਟ ਦੇ ਵਿੱਚ ਜਗ੍ਹਾ ਦਿੱਤੀ ਔਰ ਉਹ ਮੰਤਰੀ ਜਿਹੜਾ ਸੀ ਉਹ ਇੱਕ ਕੋਰਟ ਵਿੱਚ ਰਿਸ਼ਵਤ ਦੇਣ ਦੇ ਕਥਿਤ ਮਾਮਲੇ ਵਿੱਚ ਦੋਸ਼ੀ ਪਾਇਆ ਗਿਆ ਸੀ, ਔਰ ਇਸ ਗੱਲ ਦਾ ਜਿਹੜੀ ਪੂਰੀ ਜਾਣਕਾਰੀ ਪ੍ਰਧਾਨ ਮੰਤਰੀ ਨੂੰ ਵੀ ਸੀ। ਜਦੋਂ ਇਹ ਗੱਲ ਸੰਵਿਧਾਨਿਕ ਅਦਾਲਤ ਦੇ ਸਾਹਮਣੇ ਆਈ ਤਾਂ ਉਹਨਾਂ ਨੇ ਫੌਰੀ ਕਿਹਾ ਕਿ ਉਹ ਮੰਤਰੀ ਤਾਂ ਜ਼ਿੰਮੇਵਾਰ ਹੈ ਹੀ ਹੈ, ਪਰ ਪ੍ਰਧਾਨ ਮੰਤਰੀ ਪਹਿਲਾਂ ਜ਼ਿੰਮੇਵਾਰ ਹੈ, ਇਸ ਕਰਕੇ ਅਸੀਂ ਪ੍ਰਧਾਨ ਮੰਤਰੀ ਨੂੰ ਇਸ ਅਹੁਦੇ ਤੋਂ ਹਟਾਉਂਦੇ ਹਾਂ, ਅਤੇ ਉਸ ਨੂੰ ਹਟਾ ਕੇ ਹੁਣ ਉੱਥੇ ਐਕਟਿੰਗ ਪ੍ਰਾਈਮ ਮਿਨਿਸਟਰ ਬਣ ਗਿਆ ਹੈ। ਨਾਲ ਕੋਰਟ ਨੇ ਇਹ ਵੀ ਕਿਹਾ ਕਿ ਸਾਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਤੁਹਾਡੇ ਅੰਦਰ, ਨੇਪਾਲ ਦੇ ਪੀ ਐਮ ਨੂੰ ਕਿਹਾ, ਪ੍ਰਾਈਮ ਮਿਨਿਸਟਰ ਨੂੰ ਕਿਹਾ, ਸੌਰੀ, ਥਾਈਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਕਿਹਾ ਕਿ ਤੁਹਾਡੇ ਅੰਦਰ ਨੈਤਿਕ ਕਦਰਾਂ ਕੀਮਤੀ ਦੀ ਕੀਮਤਾਂ ਦੀ ਕੋਈ ਜਗ੍ਹਾ ਨਹੀਂ ਲੱਗ ਰਹੀ, ਇਸ ਕਰਕੇ ਅਸੀਂ ਤੁਹਾਨੂੰ ਇਸ ਅਹੁਦੇ ਤੋਂ ਹਟਾ ਰਹੇ ਹਾਂ। ਸੋ ਮੈਂ ਇਹ ਕਿੱਸਾ ਜਾਂ ਇਹ ਕਹਾਣੀ ਜਾਂ ਇਹ ਖਬਰ ਸੁਣਾਉਣ ਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਜ਼ਿੰਦਗੀ ਦੇ ਵਿੱਚ ਨੈਤਿਕ ਕਦਰਾਂ ਕੀਮਤਾਂ ਬਹੁਤ ਜ਼ਰੂਰੀ ਨੇ। ਇਹ ਦੇਸ਼ ਲਈ ਵੀ ਜ਼ਰੂਰੀ ਨੇ, ਘਰ ਲਈ ਵੀ ਜ਼ਰੂਰੀ ਨੇ, ਸਮਾਜ ਲਈ ਵੀ ਜ਼ਰੂਰੀ ਨੇ, ਸੂਬੇ ਲਈ ਵੀ ਜ਼ਰੂਰੀ ਨੇ, ਔਰ ਜਿੰਨੀਆਂ ਤੁਸੀਂ ਇਹਨਾਂ 'ਤੇ ਚੱਲੋਗੇ ਉਨਾ ਹੀ ਤੁਸੀਂ ਵਿਕਾਸ ਕਰੋਗੇ, ਚਾਹੇ ਉਹ ਜ਼ਿੰਦਗੀ ਦਾ ਵਿਕਾਸ ਹੋਵੇ ਜਾਂ ਸੂਬੇ ਦਾ ਵਿਕਾਸ ਹੋਵੇ ਜਾਂ ਦੇਸ਼ ਦਾ ਵਿਕਾਸ ਹੋਵੇ। ਇਸ ਕਰਕੇ ਮੈਂ ਸਮਝਦਾ ਕਿ ਸਾਡੇ ਸਿਆਸਤਦਾਨਾਂ ਨੂੰ ਵੀ ਗੱਲਾਂ ਹੀ ਨਹੀਂ ਕਰਨੀਆਂ ਚਾਹੀਦੀਆਂ, ਬਲਕਿ ਉਸੇ ਵੇਲੇ ਹੀ, ਜਿਸ ਵੇਲੇ ਵੀ ਇਹ ਸਮਝਣ ਕਿ ਨੈਤਿਕ ਕਦਰਾਂ ਕੀਮਤਾਂ ਦੀ ਉਲੰਘਣਾ ਹੋਈ ਹੈ, ਤੇ ਆਪਣੇ ਅਹੁਦੇ ਤੋਂ ਆਪ ਹੀ ਅਲੱਗ ਹੋ ਜਾਣਾ ਚਾਹੀਦਾ ਹੈ। ਪਰ ਇੱਥੇ ਤਾਂ ਮਾਮਲਾ ਹੋਰ ਹੀ ਹੈ। ਜਿਉਂ ਹੀ ਵੋਟਾਂ ਆਉਂਦੀਆਂ ਨੇ, ਪਤਾ ਨਹੀਂ ਲੱਗਦਾ ਕਿ ਨੈਤਿਕ ਕਦਰਾਂ ਕੀਮਤਾਂ ਛੂ ਮੰਤਰ ਕਰਕੇ ਕਿੱਥੇ ਉੱਡ ਜਾਂਦੀਆਂ ਨੇ। ਅੱਜ ਸਵੇਰੇ ਇੱਕ ਪਾਰਟੀ 'ਚ ਬੈਠੇ ਹੁੰਦੇ ਨੇ, ਸ਼ਾਮ ਨੂੰ ਦੂਜੀ ਪਾਰਟੀ 'ਚ ਬੈਠੇ ਹੁੰਦੇ ਨੇ।
ਨਾਲ ਹੀ ਜੁਆਇਨ ਕਰਦੇ ਨੇ ਅਤੇ ਉਹਨਾਂ ਨੂੰ ਕੋਈ ਅਹੁਦਾ ਵੀ ਮਿਲ ਜਾਂਦਾ ਹੈ। ਜਦ ਅਹੁਦਾ ਮਿਲ ਗਿਆ, ਥੋੜ੍ਹੀ ਦੇਰ ਉਸ ਨੂੰ ਇੰਜੋਏ ਕੀਤਾ, ਉਹ ਪਾਰਟੀ ਛੱਡੀ ਅਤੇ ਦੂਜੀ ਪਾਰਟੀ ਚਲੇ ਗਏ। ਇਹੋ ਜਿਹੀਆਂ ਕਈ ਉਦਾਹਰਨਾਂ ਨੇ, ਜੇ ਦੇਣ ਲੱਗੀਏ ਤਾਂ ਇਹ ਇਕੱਲੀ ਇੱਕ ਪਾਰਟੀ ਦੀ ਨਹੀਂ ਹੈ, ਬਲਕਿ ਸਭ ਪਾਰਟੀਆਂ ਦੇ ਵਿੱਚ ਹੁੰਦਾ ਹੈ ਔਰ ਇਸ 'ਤੇ ਵੀ ਰੋਕ ਲੱਗਣੀ ਚਾਹੀਦੀ ਹੈ। ਪਾਰਟੀਆਂ ਨੂੰ ਆਪ ਹੀ ਲਾ ਦੇਣੀ ਚਾਹੀਦੀ ਹੈ ਕਿ ਆਪਣੀਆਂ ਕਦਰਾਂ ਕੀਮਤਾਂ ਨੂੰ ਧਿਆਨ ਵਿੱਚ ਰੱਖਦਿਆਂ ਜੇ ਕੋਈ ਅਜਿਹਾ ਸਿਆਸਤਦਾਨ ਆਉਂਦਾ ਵੀ ਹੈ ਤਾਂ ਉਸ ਦੇ ਲਈ ਦਰਵਾਜ਼ੇ ਜਿਹੜੇ ਆ ਉਹ ਬੰਦ ਹੋਣੇ ਚਾਹੀਦੇ ਨੇ। ਇੱਥੇ ਕਿਹਾ ਤਾਂ ਜਾਂਦਾ ਹੈ ਕਿ ਇਹ ਦਰਵਾਜ਼ੇ ਹੁਣ ਸਦਾ ਲਈ ਬੰਦ ਹੋ ਗਏ ਨੇ ਸਾਡੀ ਪਾਰਟੀ ਦੇ ਵਿੱਚ, ਪਰ ਜਿਉਂ ਹੀ ਲੋੜ ਪੈਂਦੀ ਹੈ ਫਿਰ ਜਿੱਡਾ ਵੱਡੀ ਮਰਜ਼ੀ ਕੇਸ ਹੋਵੇ ਉਸ 'ਤੇ ਉਹਨਾਂ ਨੂੰ ਜੀ ਆਇਆਂ ਵੀ ਕਿਹਾ ਜਾਂਦਾ। ਸੋ ਮੈਂ ਬੇਨਤੀ ਫਿਰ ਕਰਾਂਗਾ ਕਿ ਤੁਸੀਂ ਦੇਸ਼ ਨੂੰ ਮੱਦੇਨਜ਼ਰ ਰੱਖਦੇ ਹੋਏ ਦੇਸ਼ ਦੇ ਵਿਕਾਸ ਦੇ ਲਈ ਅਜਿਹੀਆਂ ਕਦਰਾਂ ਕੀਮਤਾਂ ਨੂੰ ਜਿਹੜਾ ਹੈ ਉਹਨਾਂ ਦੀ ਉਲੰਘਣਾ ਨਾ ਕਰਕੇ ਬਲਕਿ ਉਹਨਾਂ 'ਤੇ ਚੱਲੋ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਤੁਹਾਡੇ ਵੱਲ ਦੇਖ ਰਹੀਆਂ ਹੁੰਦੀਆਂ ਨੇ, ਚਾਹੇ ਉਹ ਵਿਦਿਆਰਥੀ ਹੋਣ, ਚਾਹੇ ਉਹ ਲੋਕ ਹੋਣ, ਚਾਹੇ ਉਹ ਤੁਹਾਡੇ ਨਾਲ ਦੇ ਸਾਥੀ ਹੋਣ। ਇਸ ਕਰਕੇ ਮੈਨੂੰ ਉਮੀਦ ਹੈ ਕਿ ਅੱਜ ਨਹੀਂ ਤਾਂ ਕੱਲ੍ਹ ਮੇਰੇ ਕਿਹਾ ਕੁਛ ਹੋਰ ਮੇਰੇ ਸਾਥੀ ਇਹੋ ਜਿਹੀਆਂ ਗੱਲਾਂ ਕਹਿਣਗੇ ਅਤੇ ਕਿਤੇ ਨਾ ਕਿਤੇ ਇਹਦਾ ਅਸਰ ਜ਼ਰੂਰ ਹੋਏਗਾ। ਸੋ ਇਸ ਦੇ ਨਾਲ ਹੀ ਮੈਂ ਆਪਣੇ ਇਸ ਪੋਡਕਾਸਟ ਨੂੰ ਵਿਰਾਮ ਦੇਣਾ ਔਰ ਅੱਜ ਦਾ ਜਿਹੜਾ ਹੈ ਪੋਡਕਾਸਟ ਇੰਨਾ ਹੀ ਹੈ। ਕੱਲ੍ਹ ਫੇਰ ਨਵੇਂ ਵਿਸ਼ੇ ਦੇ ਨਾਲ, ਨਵੀਂ ਗੱਲ ਦੇ ਨਾਲ, ਸਮਾਜ ਦੀ ਬਿਹਤਰੀ ਲਈ, ਵਿਕਾ ਦੇਸ਼ ਦੀ ਬਿਹਤਰੀ ਲਈ ਮੈਂ ਫੇਰ ਹਾਜ਼ਰ ਹੋਵਾਂਗਾ। ਜੈ ਹਿੰਦ।